ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਮੇਰੇ ਘਰ ਵੀ ਹੁਣ ਵੀ ਸਿਚੁਏਸ਼ਨਸ ਆਉਂਦੀਆਂ ਵੀਰ ਜੀ, ਪਹਿਲਾਂ ਵੀ ਸਿਚੁਏਸ਼ਨਸ ਆਉਂਦੀਆਂ। ਅੱਜ ਉਹ ਬੰਦਾ ਮੇਰਾ ਫੋਨ ਕਿਤੇ ਨਹੀਂ ਦੇਖਦੇ। ਪਹਿਲਾਂ ਉਹ ਮੈਨੂੰ ਫੋਨ ਤੋਂ ਵੀ ਤੰਗ ਕਰਦੇ ਸੀ, ਕਦੀ ਕਦੀ ਕਰੈਕਟਰ ਵਾਲੀ ਵੀ ਕੋਈ ਚੰਗੀ ਮਾੜੀ ਗੱਲ ਕਹਿਤੀ ਸੀ। ਜਦੋਂ ਤੋਂ ਮੈਂ ਅੰਮ੍ਰਿਤ ਛਕ ਕੇ ਆਈ ਹਾਂ ਤੇ ਸਭ ਤੋਂ ਪਹਿਲਾਂ ਤਾਂ ਮੇਰਾ ਗਲਾ ਬਹੁਤ ਜ਼ਿਆਦਾ ਕ੍ਰੋਨਿਕ ਡਿਸੀਜ਼ ਕਰਕੇ ਉਹ ਕਦੀ ਠੀਕ ਨਹੀਂ ਹੋ ਸਕਦਾ ਸੀ। ਗੁਰੂ ਸਾਹਿਬ ਕਿਰਪਾ ਬਣਾਈ ਰੱਖਣ, ਬਖਸ਼ਿਸ਼ ਬਿਲਕੁਲ ਨਾ ਜਾਏ, ਬਖਸ਼ਿਸ਼ ਬਖਸ਼ਿਸ਼ ਹੋਰ ਵੱਧ ਜਾਏ। ਮੈਂ ਸੰਗਤਾਂ ਦੇ ਭਲੇ ਲਈ ਦੱਸ ਰਹੀ ਹਾਂ। ਉਹ ਮੇਰੇ ਪੇਨ ਹੁੰਦਾ ਹੁੰਦਾ ਸੀ ਤੇ ਉਹ ਬੜੇ ਸਾਲਾਂ ਤਾਈਂ ਉਹਨਾਂ ਨੇ ਕਿਹਾ ਸਾਰੀ ਜ਼ਿੰਦਗੀ ਗਲਾ ਇਦਾਂ ਦਾ ਹੀ ਰਹਿੰਦਾ ਇਸ ਪ੍ਰੋਬਲਮ 'ਚ ਨਾ। ਤੇ ਉਹ ਅੰਮ੍ਰਿਤ ਛਕਣ ਤੋਂ ਬਾਅਦ ਆ ਕੇ ਮੈਂ ਚਰਨ ਧੂੜੀ ਕੰਨਾਂ ਤੇ, ਗਰਦਨ ਤੇ, ਮੈਂ ਫੇਸ਼ੀਅਲ ਸੰਗਤ ਸੰਗਤ ਵਾਹਿਗੁਰੂ ਜੀ, ਮੈਂ ਆਪਣਾ ਹੁਣ ਵੀ ਮੈਂ ਆਪਣੇ ਮੂੰਹ ਤੇ, ਪੂਰੇ ਮੂੰਹ ਤੇ ਹੀ ਲਾਉਣਾ ਪਸੰਦ ਕਰਦੀ ਹਾਂ ਚਰਨ ਧੂੜ। ਮੈਨੂੰ ਬਹੁਤ ਖੁਸ਼ੀ ਮਿਲਦੀ ਕਿ ਦੁਨੀਆ ਦਾ ਗੰਦ ਮੇਰੇ ਪੱਲਿਓਂ ਹਟਿਆ। ਮੈਂ ਕਿਹੜੇ ਚੱਕਰਾਂ 'ਚ ਪਾਗਲ ਸੀ ਫੇਸ਼ੀਅਲਾਂ ਦੇ ਵਿੱਚ ਤੇ ਕਿਹੜੀਆਂ ਚੀਜ਼ਾਂ 'ਚ ਮੈਂ ਬਾਹਾਂ ਤੇ ਕਰੀਮ ਵਾਲੀ ਮਸਾਜ ਕਰਾਉਣਾ ਪਸੰਦ ਕਰਦੀ ਹਾਂ ਅਨਮੈਰਿਡ ਹੁੰਦਿਆਂ ਹੋਇਆਂ। ਆਫਟਰ ਮੈਰਿਜ ਵੀ ਮੈਨੂੰ ਬੜੇ ਏਦਾਂ ਦੇ ਸ਼ੌਕ, ਕਮਲਾਪਨ, ਉਹ ਸਭ ਮੇਰਾ ਹਟਿਆ। ਅੱਜ ਮੈਨੂੰ ਚਰਨ ਧੂੜੀ ਲਾਉਣੀ ਤਾਂ ਕੋਈ ਦਿੱਕਤ ਨਹੀਂ, ਖੁਸ਼ ਖੁਸ਼ੀ ਆ ਕਿ ਉਹ ਜਾਨ ਜਾਨਾਂ ਛੁੱਟ ਗਈਆਂ। ਵੀਰ ਜੀ, ਪਹਿਲਾਂ ਸਭ ਤੋਂ ਪਹਿਲਾਂ ਉਹ ਗਲਾ ਕੁਝ ਦਿਨਾਂ 'ਚ ਗੁਰੂ ਸਾਹਿਬ ਜੀ ਨੂੰ ਬਿਨਾਂ ਬੋਲੇ ਅਰਦਾਸ ਸਿਮਰਨ ਕਿ ਗੁਰੂ ਜੀ ਮੇਰਾ ਤਾਂ ਗਲਾ ਹੀ ਇੰਨਾ ਦੁਖਦਾ, ਮੈਂ ਕਿੱਦਾਂ ਸਿਮਰਨ ਕਰੂੰਗੀ, ਕਿੱਦਾਂ ਸਿਮਰਨ ਕਰਾਂ ਦੱਸੋ ਬਿਨਾਂ ਬੋਲੇ। ਮੈਂ ਗੁਰੂ ਜੀ ਨੂੰ ਕਿਹਾ, ਪਹਿਲਾਂ ਉਹਨਾਂ ਨੇ ਮੇਰਾ ਗਲਾ ਠੀਕ ਕੀਤਾ, ਗਲੇ ਤੇ ਵੀ ਮੈਂ ਚਰਨ ਧੂੜੀ ਲਾਉਂਦੀ ਰਹੀ ਆਪਦੇ ਜੋੜਿਆਂ ਦੀ, ਗਲੇ ਤੇ ਸਭ ਮਸਤਕ ਤੇ, ਕੰਨਾਂ ਤੇ, ਸਭ ਜਗ੍ਹਾ ਲਾ ਕੇ ਅਰਦਾਸ ਕਰਦੀ ਰਹੀ ਦਿਲੋਂ ਕਿ ਗੁਰੂ ਸਾਹਿਬ ਜੀ ਇਹ ਠੀਕ ਹੋ ਜਾਏ ਤੇ ਫਿਰ ਬੋਲਣਾ ਸੌਖਾ ਹੋ ਜਾਊਗਾ। ਉਹ ਚੀਜ਼ ਵੀਰ ਜੀ ਬਿਲਕੁਲ ਖਤਮ ਆ। ਹੁਣ ਮੈਂ ਬਰਫ਼ ਬਰਫ਼ ਕੁਛ ਖਾਣਾ ਤੇ ਚਲੋ ਥੋੜਾ ਬਹੁਤ ਗਲਾ ਗਲਾ ਦੁਖਦਾ ਨੀਗਾ, ਫਿਰ ਵੀ ਬਹਿ ਜ਼ਰੂਰ ਜਾਂਦਾ, ਦੁਖਦਾ ਨੀਗਾ ਉੱਦਣ ਦਾ ਮੇਰਾ ਗਲਾ। ਪਹਿਲੀ ਬਖਸ਼ਿਸ਼ ਵਾਈ ਵੀਰ ਜੀ। ਫਿਰ ਦੂਜੀ ਬਖਸ਼ਿਸ਼ ਹਸਬੈਂਡ ਵਾਈਫ 'ਚ ਇੰਨਾ ਜ਼ਿਆਦਾ ਇਹ ਚੀਜ਼ ਮੈਂ ਨਾ ਮੈਨੂੰ ਪਤਾ ਨਹੀਂ ਹੁੰਦਾ ਕਿ ਜਿਹੜੇ ਇਹਦੇ 'ਚ ਦੱਸਿਆ ਹੁੰਦਾ ਨਾ ਗੁਰਬਾਣੀ 'ਚ, ਸੁਣੀ ਦਾ ਤਾਂ ਬਹੁਤ ਚਿਰਾਂ ਤੋਂ ਆ ਕੇ ਨਿਵਣ ਸੁਅੱਖਣ ਖਵਣ ਗੁਣ ਜਿਹਵਾ ਬਾਣੀ ਮੰਤ, ਤੇ ਮੈਂ ਉਹਨੂੰ ਕੌਣ ਬੱਚੀ ਮੰਨਣਾ ਚਾਹੁੰਦੀ ਆ ਨਾ। ਤੇ ਮੈਨੂੰ ਜਦੋਂ ਬਿਲਕੁਲ ਹੀ ਮੇਰਾ ਵਾਹ ਨਹੀਂ ਚੱਲਿਆ ਨਾ, ਮਤਲਬ ਅੱਠ ਨੌ ਸਾਲ ਮੈਂ ਪੂਰੀ ਕੋਸ਼ਿਸ਼ ਕੀਤੀ, ਮੈਂ ਆਪਦੇ ਥਾਂ ਹੰਡਰਡ ਪਰਸੈਂਟ ਸਹੀ ਸੀ ਜਾਂ ਹਸਬੈਂਡ ਲਾ ਲਓ ਆਪਦੇ ਥਾਂ, ਉਹਨਾਂ ਨੂੰ ਉਹ ਲੱਗਦਾ ਸੀ ਉਹ ਬਿਲਕੁਲ ਸਹੀ ਆ। ਮੈਂ ਜਵਾਬ ਦੇ ਕੇ ਗੱਲ ਨੂੰ ਸਹੀ ਕਰਨਾ ਚਾਹੁੰਦੀ ਸੀ ਜਾਂ ਕੁਛ ਵੀ ਇੱਜ਼ਤ ਪਾਉਣਾ ਚਾਹੁੰਦੀ ਸੀ ਜਾਂ ਮੈਨੂੰ ਇਹ ਸਹੀ ਸਮਝਣ, ਵੀਰ ਜੀ ਕੁਛ ਸਹੀ ਨਹੀਂ ਸੀ ਹੁੰਦਾ। ਮੈਂ ਤਾਂ ਦੱਸ ਰਹੀ ਹਾਂ ਕਿ ਕੁਛ ਬੱਚੀਆਂ ਐਚ ਯੰਗ ਘਰਾਂ 'ਚ ਜਿਹੜੀਆਂ ਵਿਚਾਰੀਆਂ ਦੇ ਛੋਟੇ ਛੋਟੇ ਬੱਚੇ ਆ, ਉਹ ਹਰ ਬੱਚੀ ਇਸ ਚੋਂ ਗੁਜ਼ਰ ਰਹੀ ਹੁੰਦੀ ਆ, ਉਹਨੂੰ ਪਤਾ ਨਹੀਂ ਹੁੰਦਾ, ਬਹੁਤ ਪਰੇਸ਼ਾਨੀਆਂ ਫੇਸ ਕਰਨੀਆਂ ਪੈਂਦੀਆਂ।
ਤੇ ਵੀਰ ਜੀ ਉਹ ਜਦੋਂ ਇਹ ਇਸ ਸੰਗਤ 'ਚ ਮੈਂ ਬਹੁਤ ਦੁਸ਼ਮਣੀ ਵੀ ਕਰਕੇ ਦੇਖੀ ਇਹਨਾਂ ਦੇ ਨਾਲ। ਮੈਂ ਕਿਹਾ ਇਹਨਾਂ ਨਾਲ ਮੈਂ ਪੂਰੇ ਦੁਸ਼ਮਣ ਸਮਝਣਾ ਸ਼ੁਰੂ ਕਰਤਾ ਹਸਬੈਂਡ ਨੂੰ ਕਿ ਇਹ ਮੇਰਾ ਦੁਸ਼ਮਣ ਆ, ਇਹਨੇ ਬੱਚਾ ਵੀ ਛੋੜਤਾ ਮੇਰਾ, ਜਾਂ ਮਤਲਬ ਦੁਸ਼ਮਣੀ ਜੀ ਹੀ ਪਾਲੀ ਹੋਈ ਸੀ ਕਿ ਕੁਛ ਹੈ ਹੀ ਨਹੀਂ ਆ ਇੱਕ ਦੂਜੇ ਵਾਸਤੇ, ਇੱਕ ਦੂਜੇ ਦੇ ਨਾਲ ਟਾਈਮ ਐਵੇਂ ਬਸ ਸੱਤ ਅੱਠ ਸਾਲ ਗੁਜ਼ਰੇ ਸੀ, ਇੱਕ ਦੂਜੇ ਨਾਲ ਔਖਾ ਬਹੁਤ ਸੀ। ਤੇ ਵੀਰ ਜੀ ਉਹ ਸੰਗਤ 'ਚ ਜੁੜਨ ਤੋਂ ਥੋੜ੍ਹਾ ਜਿਹਾ ਪਹਿਲਾਂ ਹੀ ਥੋੜ੍ਹੀ ਕਿਰਪਾ ਹੋਣ ਲੱਗ ਗਈ ਕਿ ਦੁਸ਼ਮਣੀ ਜਦੋਂ ਦੇਖਿਆ ਕੁਛ ਨਹੀਂ ਬਣਦਾ ਹਨਾ, ਕੁਛ ਨਹੀਂ, ਫਿਰ ਸੰਗਤ 'ਚ ਜੁੜਿਆ ਤਾਂ ਬਿਲਕੁਲ ਹੀ ਅਹ ਸੋਚ ਪਲਟ ਗਈ। ਕੁਛ ਉਹ ਤੋਂ ਪਹਿਲਾਂ ਵੀ ਪਲਟਣੀ ਸ਼ੁਰੂ ਹੋ ਗਈ ਕਿ ਦੁਸ਼ਮਣੀ ਛੱਡਤੀ, ਵੈਰ ਵਿਰੋਧ ਛੱਡਤਾ, ਭਲਾ ਮੰਗਣਾ ਸ਼ੁਰੂ ਕਰਤਾ। ਤੇ ਉਹਨਾਂ 'ਚ ਹੀ ਅਹ, ਜਿੱਦਾਂ ਹੁਣ ਇਹਨਾਂ 'ਚ ਮੈਂ ਵਾਹਿਗੁਰੂ ਦੇਖ ਗੁਰੂ ਸਾਹਿਬ ਦਿਖਾ ਰਹੇ ਆ ਅੱਜ ਕਿ ਅੱਜ ਦਿਨ 'ਚ ਮੈਂ ਆਪਣੇ ਜਿਹੜਾ ਢਿੱਡੋਂ ਜੰਮਾ ਬੱਚਾ ਵਾ ਉਹ ਮੈਂ ਮੈਨੂੰ ਗੁਰੂ ਸਾਹਿਬ ਨੇ ਪਿੱਛੇ ਕਰਾਤਾ। ਇਸ ਬੰਦੇ ਦੀਆਂ ਅਰਦਾਸਾਂ ਪਹਿਲੋਂ ਸ਼ੁਰੂ ਕਰਾਤੀਆਂ, ਅੰਮ੍ਰਿਤ ਪਾਨ ਦੀਆਂ ਹੋਣ, ਤੰਦਰੁਸਤੀ ਦੀਆਂ ਹੋਣ, ਮਤਲਬ ਇੰਨਾ ਏਦਾਂ ਹੋਇਆ। ਤੇ ਏਦਾਂ ਵੀ ਹੋਇਆ ਕਿ ਸੰਗਤ ਨੇ ਗੁਰੂ ਸਾਹਿਬ ਜੀ ਨੇ ਇੰਨਾ ਪਿਆਰ ਦਿੱਤਾ ਕਿ ਮੈਨੂੰ ਇੰਨਾ ਹੁਣੇ ਪਿੱਛੇ ਜੇ ਤੁਹਾਨੂੰ ਨਹੀਂ ਪਤਾ ਕਿ ਇੰਨੀ ਬਖਸ਼ਿਸ਼ ਹੋਈ ਸੀ ਕਿ ਮੈਨੂੰ ਭੈਣਾਂ ਉੱਤੇ ਇੰਨਾ ਸਾਰਿਆਂ ਦੀ ਯਾਦ ਆਉਣ ਲੱਗ ਗਈ ਸੀ। ਗੁਰਪ੍ਰੀਤ ਵੀਰ ਜੀ ਹੋਣ ਜਾਂ ਕੋਈ ਵੀਰ ਭੈਣਾਂ, ਸਭ ਦਾ ਇੱਕ ਇੱਕ ਕਰਕੇ ਚੇਤਾ ਆਵੇ ਤੇ ਮੈਨੂੰ ਇੰਨਾ ਲਿਟਰਲੀ ਰੋਣਾ ਆਵੇ ਨਾ ਕਿ ਮੈਨੂੰ ਐਂ ਲੱਗੇ ਕਿ ਮੇਰੇ ਸਕੇ ਇਹੀ ਆ, ਇਹ ਮੈਨੂੰ ਸਾਰਾ ਪਿਆਰ ਇੱਥੋਂ ਹੀ ਮਿਲੇ। ਮਤਲਬ ਜੋ ਮੈਂ ਪਿਆਰ ਲੱਭ ਰਹੀ ਸੀ ਨਾ ਆਪਣੇ ਮੰਮੀ ਪਾਪਾ ਪਾਪਾ ਵੱਲੋਂ, ਪੇਕਿਆਂ ਵੱਲੋਂ, ਜਾਂ ਮੈਂ ਇੰਨੀ ਦੂਰ ਆ ਗਈ ਜਾਂ ਕੀ ਹੋ ਗਿਆ ਮੇਰੇ ਨਾਲ, ਮੈਨੂੰ ਲੱਗਦਾ ਸੀ ਜਿੱਦਾਂ ਹਰਵਿੰਦਰ ਵੀਰ ਜੀ ਕਹਿੰਦੇ ਹੁੰਦੇ ਸੀ ਨਾ, ਬੰਦੇ ਨੂੰ ਲੱਗਦਾ ਕਿ ਮੇਰੇ ਨਾਲ ਇੱਕ ਵਾਹਿਗੁਰੂ ਜੀ ਕੀਤਾ ਕੀ ਆ, ਤੁਸੀਂ ਇਹ ਕੀਤਾ ਕੀ ਆ। ਤੇ ਫਿਰ ਉਹ ਕਹਿੰਦੇ ਸੀਗੇ ਕਿ ਮੈਨੂੰ ਮਗਰੋਂ ਪਤਾ ਲੱਗਾ ਕਿ ਜੀ ਟੀ ਰੋਡ ਬਣਾਈ, ਤੇ ਕਈਆਂ ਨੂੰ ਇਹ ਨਹੀਂ ਪਤਾ ਕਿ ਜੀ ਟੀ ਰੋਡ ਦਾ ਕੀ ਕਹਿ ਰਹੀ ਆ। ਜੀ ਟੀ ਰੋਡ ਦਾ ਮਤਲਬ ਇਹ ਸੀ ਕਿ ਜਿਵੇਂ ਅੰਮ੍ਰਿਤ ਵੇਲੇ ਆਪਾਂ ਗੱਡੀ ਲੈ ਕੇ ਕਿਤੇ ਦੂਰ ਜਾਣਾ ਹੋਵੇ ਤਾਂ ਆਪਾਂ ਨੂੰ ਜੀ ਟੀ ਰੋਡ ਵਿਹਲੀ ਮਿਲਦੀ ਹੈ ਅੰਮ੍ਰਿਤ ਵੇਲੇ, ਕਿੰਨੀ ਸੋਹਣੀ ਆਪਾਂ ਡਰਾਈਵ ਕਰਕੇ ਫਾਸਟਲੀ ਜਾ ਸਕਦੇ ਹਾਂ। ਔਰ ਕਿੱਥੇ ਸਾਨੂੰ ਜੰਗਲ ਦਾ ਭਿਆਨਕ ਰਸਤਾ ਮਿਲ ਜੇ, ਹਨੇਰਾ ਹੋਏ, ਘੁੱਪ ਹੋਏ ਹਨਾ, ਅਗਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਭਗਤੀ ਜੀ ਗੁਰੂ ਸਾਹਿਬ ਆਪਾਂ ਨੂੰ ਉਠਾਉਣ ਤੋਂ ਜੀ ਟੀ ਰੋਡ ਹੈ। ਤੇ ਇਹ ਜਿਹੜੇ ਦੁੱਖਾਂ ਦਾ ਸੀ ਨਾ ਸਾਰਾ ਕੁਛ, ਉਹ ਜੰਗਲ ਦੇਖਣ ਨੂੰ ਲੱਗ ਰਿਹਾ ਸੀ, ਬਟ ਉਹ ਹੈ ਜੀ ਟੀ ਰੋਡ ਸੀ, ਉਹਨੂੰ ਲੈ ਕੇ ਮੈਨੂੰ ਵਾਹਿਗੁਰੂ ਵੱਲ ਆਉਣਾ ਸੀ ਸਾਰੀਆਂ ਚੀਜ਼ਾਂ ਨੇ। ਤੇ ਵੀਰ ਜੀ ਏਦਾਂ ਮਤਲਬ ਸਾਰੀਆਂ ਬਖਸ਼ਿਸ਼ਾਂ ਮੇਰੇ ਉਹ ਸਾ- ਫਿਰ ਮੈਂ ਇਹਨਾਂ ਨਾਲ ਲੜਨਾ ਲੜਨਾ ਗੁਰੂ ਸਾਹਿਬ ਜੀ ਨੇ ਜਦੋਂ ਮੈਂ ਅੰਮ੍ਰਿਤ ਛਕ ਕੇ ਆਈ ਤਾਂ ਮੇਰਾ ਬੰਦ ਕਰਾਤਾ। ਮੈਨੂੰ ਇੱਕ ਭੈਣ ਜੀ ਉਹ ਕਹਿੰਦੇ ਰਹੇ, ਪਹਿਲੀ ਵਾਰ ਉੱਥੇ ਸੰਗਤ 'ਚ ਮਿਲੇ, ਉਹਨਾਂ ਨੂੰ ਅੰਮ੍ਰਿਤ ਰਸ ਆਉਂਦਾ ਸੀ, ਉਹ ਮੈਨੂੰ ਕਹਿੰਦੇ ਵਾਹਿਗੁਰੂ, ਉਹ ਵਾਹਿਗੁਰੂ ਕਰਦੇ ਹਰ ਇੱਕ ਨੂੰ ਵਾਹਿਗੁਰੂ ਹੀ ਬੋਲਦੇ ਆ, ਅਗਲੇ ਬੰਦੇ ਨੂੰ ਉਹਨਾਂ ਨੇ ਵਾਹਿਗੁਰੂ ਕਹਿਣਾ। ਮੈਂ ਕਿਹਾ ਤੁਸੀਂ ਇੰਨਾ ਮਤਲਬ ਕਿੱਦਾਂ ਆਰਾਮ ਨਾਲ ਬੋਲ ਪਾਉਂਦੇ ਆ, ਸਲੋ ਬੋਲਦੇ ਆ, ਤੁਹਾਡੇ ਬੋਲਣ 'ਚ ਉਹ ਸਾਡੇ ਵਾਂਗੂ ਪਟਰ ਪਟਰ ਨਹੀਂ ਹੈ, ਜਲਦਬਾਜ਼ੀ ਨਹੀਂ ਹੈ। ਕਹਿੰਦੀ ਸਭ ਸਿਮਰਨ ਨਾਲ ਹੋਇਆ, ਮੈਂ ਸੀਰੀਅਲ ਹੀ ਦੇਖਦੀ ਹੁੰਦੀ ਸੀ ਸਾਰਾ ਦਿਨ ਕੰਮ ਕੁੰਮ।
ਨਿਬੇੜ ਕੇ। ਕਹਿੰਦੀ ਇੱਧਰ ਜੁੜ ਕੇ ਬਸ ਉਹ ਸੰਗਤ 'ਚ ਜਾਂਦੇ ਆ, ਗੁਰੂ ਸਾਹਿਬ ਉਹਨਾਂ ਨੂੰ ਸੰਗਤ 'ਚ ਲਿਜਾਂਦੇ ਆ। ਕਹਿੰਦੇ ਮੈਂ ਕਰ ਕੁਰ ਕੇ ਇਕੱਲੀ ਹੀ ਚਲੇ ਗਈ ਸੀ ਸੰਗਤ 'ਚ, ਅੰਮ੍ਰਿਤ ਛਕਿਆ, ਸਾਰਾ ਕੁਛ ਬਹੁਤ ਅਗੇਂਸਟ ਹੋਇਆ ਉਹਨਾਂ ਦੇ ਖਿਲਾਫ ਸਾਰਾ ਕੁਛ, ਫਿਰ ਉਹਨਾਂ ਦੇ ਵੱਲ ਵੀ ਹੋ ਗਿਆ। ਕਹਿੰਦੇ ਘਰੋਂ ਹੀ ਸਿੱਖੀ ਸ਼ੁਰੂ ਹੋਣੀ। ਉਹਨਾਂ ਨੇ ਕਿਹਾ ਅਗਰ ਤੁਸੀਂ ਹੰਡਰਡ ਪਰਸੈਂਟ ਵੀ ਸਹੀ ਆ ਤਾਂ ਦੂਜਾ ਹੰਡਰਡ ਪਰਸੈਂਟ ਤਾਂ ਨਾ ਗਲਤ ਕਰ ਰਿਹਾ, ਤਾਂ ਵੀ ਕਹਿਣਾ ਕੋਈ ਨਾ ਵਾਹਿਗੁਰੂ, ਕੋਈ ਗੱਲ ਨਹੀਂ ਵਾਹਿਗੁਰੂ, ਕੋਈ ਨਹੀਂ ਵਾਹਿਗੁਰੂ। ਮੈਂ ਲੜਨ ਬਹਿ ਜਾਂਦੀ ਹੁੰਦੀ ਸੀ, ਮੈਂ ਸਫਾਈਆਂ ਦੇਣ ਬਹਿ ਜਾਂਦੀ ਹੁੰਦੀ ਸੀ, ਮੈਂ ਆਰਗੂਮੈਂਟ ਕਰਨ ਬਹਿ ਜਾਂਦੀ ਸੀ। ਉਹ ਉਲਟਾ ਸਾਰਾ ਕੁਛ ਉਲਟਾ ਹੀ ਰਹਿੰਦਾ ਸੀ, ਕੁਛ ਸਹੀ ਨਹੀਂ ਹੁੰਦਾ। ਉਹ ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦੱਸ ਚੁੱਕੀ ਕਈ ਵਾਰੀ ਕਿ ਮੈਂ ਮਰਨਾ ਸ਼ੁਰੂ ਕਰਤਾ ਸੀ, ਢਾਈ ਤਿੰਨ ਘੰਟੇ ਦੀ ਢਾਈ ਘੰਟੇ ਦੀ ਮਰ ਗਏ, ਯਾਨੀ ਹੈ ਹੀ ਨਹੀਂ ਤੁਸੀਂ, ਤੁਹਾਡੀ ਕੋਈ ਇੱਜ਼ਤ ਆ, ਤੁਸੀਂ ਬੰਦੇ ਆ, ਤੁਸੀਂ ਕੁਛ ਤੁਹਾਡੀ ਵੈਲਿਊ ਆ, ਸਭ ਭੁੱਲ ਭੁੱਲ ਕੇ ਏਦਾਂ ਸ਼ੁਰੂ ਕੀਤਾ, ਮੂੰਹ ਬੰਦ ਕਰ ਲਿਆ, ਯਾਨੀ ਕਿ ਉਹ ਕੁਛ ਵੀ ਕਹੀ ਜਾ ਰਿਹਾ, ਕੁਛ ਵੀ ਐਕਸ ਵਾਈ ਜ਼ੈਡ ਕੁਛ ਵੀ, ਤੁਸੀਂ ਲਓ ਤੁਹਾਡੀ ਇੱਜ਼ਤ ਤੱਕ ਤੇ ਵੀ ਅਗਰ ਕੋਈ ਕਹਿੰਦਾ ਨਾ ਤਾਂ ਤੁਸੀਂ ਮਰੇ ਹੋਏ ਮੈਨੂੰ ਕੀ ਫਰਕ ਪੈਂਦਾ। ਵੀਰ ਜੀ ਥੋੜੇ ਟਾਈਮ ਬਾਅਦ ਤਿੰਨ ਸਾਢੇ ਤਿੰਨ ਚਾਰ ਘੰਟੇ ਬਾਅਦ ਉਹ ਮੁੜ ਕੇ ਆ ਕੇ ਮਾਫੀ ਮੰਗਦੇ ਰਹੇ। ਫਿਰ ਉਹਨਾਂ ਨੇ ਮੇਰੇ ਤੋਂ ਅਰਦਾ- ਅਰਦਾਸਾਂ ਵੀ ਕਰਾਉਣੀਆਂ ਕਿ ਤੂਰੀ ਅਰਦਾਸ ਗੁਰੂ ਸਾਹਿਬ ਜੀ। ਅੱਜ ਬਈ ਵੀਰ ਜੀ ਉਹ ਕਰਦੇ ਕਰਦੇ ਮੈਨੂੰ ਇੰਨੀ ਉਹ ਮੇਰਾ ਸੁਭਾਅ ਬਣਨਾ ਸ਼ੁਰੂ ਹੋ ਗਿਆ। ਸਾਡੇ ਘਰ ਫਾਈਟ ਖਤਮ ਹੋ ਗਈ ਇੱਕ ਤਰੀਕੇ ਨਾਲ। ਅਗਰ ਹੁਣ ਵੀ ਉਹ ਕੋਈ ਦਿੱਕਤ ਆਉਂਦੀ ਹੈ, ਖਾਣਾ ਪੀਣਾ ਛੱਡ ਦਿੰਦੇ ਆ, ਪ੍ਰੋਬਲਮ ਉਹਨਾਂ ਨੂੰ ਸੀਡੀ ਦੀ ਪ੍ਰੋਬਲਮ ਹੈ, ਤੇ ਮੈਂ ਪਹਿਲਾਂ ਬਹੁਤ ਡੋਲਦੀ ਸੀ, ਰੋਂਦੀ ਪਿੱਟਦੀ ਸੀ, ਮਰਦੀ ਸੀ, ਝੁਰਦੀ ਸੀ, ਕੰਬਦੀ ਕਲਪਦੀ ਸੀ, ਤੇ ਹੁਣ ਕੋਈ ਫਰਕ ਨਹੀਂ ਪੈਂਦਾ। ਉਹ ਚੀਜ਼ ਆਂਦੀ ਹੈ, ਆਈ ਹੈ ਤੇ ਚਲੀ ਗਈ ਹੈ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ। ਤੇ ਫਿਰ ਖਾਣਾ ਪੀਣਾ ਸ਼ੁਰੂ ਕਰ ਦਿੰਦੇ। ਪਹਿਲਾਂ ਮੈਂ ਰੋਣਾ ਪਿੱਟਣਾ ਪਾ ਕੇ ਪਰੇਸ਼ਾਨੀ ਟੈਨਸ਼ਨਾਂ ਲੈ ਕੇ ਬਹਿ ਜਾਂਦੀ, ਹੁਣ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਹਿਜ ਬਖਸ਼ਿਆ। ਤੇ ਵੀਰ ਜੀ ਏਦਾਂ ਉਹ ਹੈਂਡਲ ਕਰ ਸਕਦੀਆਂ, ਸਾਰੇ ਜਣੇ ਆਪਣੀ ਸਿਚੁਏਸ਼ਨ ਨੂੰ ਉਸ ਟਾਈਮ ਲਈ ਹੈਂਡਲ ਕਰ ਸਕਦੇ। ਅਗਰ ਉਹ ਚੁੱਪ ਕਰ ਜਾਣ ਔਰ ਆਪਦਾ ਆਪਦੇ ਕਮਰੇ 'ਚ ਚਲ ਜਾਣ ਜਾਂ ਆਸੇ ਪਾਸੇ ਹੋ ਜਾਣ, ਮੂੰਹ 'ਚ ਵਾਹਿਗੁਰੂ ਕਰਨ, ਅਰਦਾਸਾਂ 'ਚ ਜੁਟ ਜਾਣ, ਉਹ ਪੰਗਾ ਨਾ ਲੈਣ, ਉਹ ਮਤਲਬ ਆਰਗੂਮੈਂਟ 'ਚ ਨਹੀਂ ਆਉਣ, ਕਿਸੇ ਦਾ ਜਵਾਬ ਨਾ ਦੇਣ, ਕੋਈ ਗੁੱਸਾ ਵੀ ਨਹੀਂ ਰੱਖਣਾ ਉਹਨਾਂ ਨੂੰ, ਬਿਲਕੁਲ ਨਹੀਂ ਰੱਖਣਾ। ਕੋਈ ਵੀ ਹੋਵੇ ਦੂਜਾ ਤੀਜਾ, ਉਹਦੇ ਨਾਲ ਆਪ- ਆਪਾਂ ਕੋਸ਼ਿਸ਼ ਕਰਨੀ ਆ ਕਿ ਬਸ ਜੇ ਵਾਹਿਗੁਰੂ ਨੇ ਉਹਨੂੰ ਸਾਡੇ ਗਾੜੀ ਲਿਆਂਦਾ ਨਾ, ਸਾਡਾ ਉਹਦੇ ਨਾਲ ਪੱਕਾ ਕਾਰਮਿਕ ਅਕਾਊਂਟ ਚੱਲ ਰਿਹਾ, ਆਪਾਂ ਸ਼ਾਂਤ ਹੋ ਜਾਈਏ, ਚੁੱਪ ਕਰ ਜਾਈਏ ਤਾਂ ਆਪਣਾ ਸਾਰਾ ਕੁਝ ਸੌਖਾ ਹੋ ਜਾਂਦਾ ਵੀਰ ਜੀ। ਜਦੋਂ ਮੈਂ ਅੰਮ੍ਰਿਤ ਛਕ ਕੇ ਆਈ ਤੇ ਇਹਨਾਂ ਨੂੰ ਇੰਨਾ ਇੰਨਾ ਬੁਖਾਰ ਚੜੇ, ਮੈਂ ਸਿਰਫ ਹੱਥ, ਮੈਂ ਤੁਹਾਨੂੰ ਆਹ ਗੱਲ ਕਰੀ ਸੰਗਤ ਵਾਹਿਗੁਰੂ ਚ ਨਹੀਂ ਦੱਸੀ, ਮੈਂ ਸਿਰਫ ਹੱਥ ਫੜ ਕੇ ਜਾਂ ਮੱਥੇ ਤੇ ਹੱਥ ਰੱਖ ਕੇ ਕਹਿ ਦਿੰਦੀ ਸੀ ਗੁਰੂ ਸਾਹਿਬ ਜੀ ਠੀਕ ਕਰ ਦਿਓ, ਦੇਖਿਆ ਨਹੀਂ ਜਾਂਦਾ। ਇੰਨਾ ਜ਼ਿਆਦਾ ਹੁੰਦਾ ਸੀ, ਇੱਕ ਸੌ ਦੋ ਦੇ ਬਰਾਬਰ ਲੱਗਦਾ ਹੁੰਦਾ ਸੀ ਦੇਖਣ। ਉਸੇ ਸੈਕਿੰਡ ਹੀ ਵੀਰ ਜੀ ਦੋ ਜਾਂ ਤਿੰਨ ਸੈਕਿੰਡ ਅੰਦਰ ਬੁਖਾਰ ਹਟ ਜਾਂਦਾ ਸੀ। ਜਦੋਂ ਮੈਂ ਅੰਮ੍ਰਿਤ ਛਕ ਕੇ ਆਈ ਹਾਂ, ਦਸ ਪੰਦਰਾਂ ਦਿਨਾਂ ਦੀ ਗੱਲ ਹੋਣੀ ਹੈ, ਇਹ ਮੈਂ ਕਦੀ ਸ਼ੇਅਰ ਨਹੀਂ ਕੀਤਾ, ਇਹ ਵੀ ਚੀਜ਼ ਹੋਈ ਸੀ। ਮੈਂ ਇੰਨੀ ਕਿਰਪਾ ਹੈ ਅੰਮ੍ਰਿਤ ਛਕਣ ਦੀ ਕਿ ਤੁਸੀਂ ਇੰਨੇ ਸੌਖੇ ਹੋ ਜਾਂਦੇ ਹੋ। ਅੱਜ ਕੱਲ੍ਹ ਗੁਰਦੁਆਰੇ ਵੀ ਜਾਣ ਦਿੰਦੇ ਆ, ਸਾਰਾ ਕੁਛ ਹੀ ਮਤਲਬ ਸੁਧਾਰ ਆ ਗਿਆ ਘਰ ਦੇ ਅੰਦਰ। ਮੈਂ ਬਹੁਤ ਚੀਜ਼ਾਂ ਚੋਂ ਨਿਕਲ ਆਈ, ਮੈਂ ਬਹੁਤ ਪਾਗਲ ਸੀ ਕੱਪੜਿਆਂ ਦੇ ਪਿੱਛੇ ਔਰ ਬਹੁਤ ਫੋਨ ਫਾਨ 'ਚ ਸਭ ਚੀਜ਼ਾਂ ਦੇਖਣਾ ਜਾਂ ਬਹੁਤ ਕਰੇਜ਼ ਸੀਗੇ ਬਹੁਤ ਚੀਜ਼ਾਂ ਦੇ, ਸਭ ਹਟ ਗਏ ਵੀ ਜੀ, ਪਤਾ ਨਹੀਂ ਕਿੱਥੇ ਚਲੇ ਗਿਆ ਸਾਰਾ ਕੁਛ। ਮਤਲਬ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਚੀਜ਼ਾਂ ਵਾਸ਼ ਤ੍ਰਿਸ਼ਨਾ ਵਾਲੀਆਂ ਚੀਜ਼ਾਂ, ਸਭ ਚੀਜ਼ਾਂ ਚੋਂ ਜਾਨ ਕੱਢੀ ਹੈ ਗੁਰੂ ਪਾਤਸ਼ਾਹ ਨੇ।
ਬੜੀ ਜਾਨ ਕੱਢੀ ਆ। ਹੁਣ ਇਹ ਅਰਦਾਸ ਆ ਕਿ ਗੁਰੂ ਪਾਤਸ਼ਾਹ ਮੇਰੇ ਤੇ ਇਸ ਲਾਇਕ ਹੈ ਨਹੀਂ ਜਿੰਨਾ ਆਪ ਜੀ ਬਖਸ਼ਿਸ਼ਾਂ ਕਰਦੇ, ਪਿਆਰ ਕਰਦੇ, ਇਸ ਲਾਇਕ ਅਸੀਂ ਬਿਲਕੁਲ ਨਹੀਂ ਆ। ਗੁਰੂ ਪਾਤਸ਼ਾਹ ਤਰਸ ਬਣਾਈ ਰੱਖਣਾ, ਜੋੜੀ ਰੱਖੋ ਸੰਗਤ 'ਚ, ਪੱਤੇ ਵਾਂਗੂ ਰੱਖੋ। ਜਿੱਦਾਂ ਇਹ 'ਚ ਕਈ ਭੈਣਾਂ ਵੀਰ ਜੀ ਇੱਦਾਂ ਦੀਆਂ ਪੱਤੇ ਵਾਂਗੂ ਆਉਂਦੀਆਂ, ਪੱਤੇ ਵਾਂਗੂ, ਕਿ ਉਹਨਾਂ ਨੂੰ ਕੋਈ ਰੋਂਦ ਜਾਏ, ਉਹਨਾਂ ਨੂੰ ਕੋਈ ਹਵਾ ਚੱਲ ਜਾਏ, ਉਹਨਾਂ ਨੂੰ ਕੋਈ ਮਸਲ ਜਾਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉੱਦਾਂ ਹੀ ਖੜੀਆਂ, ਉੱਦਾਂ ਹੀ ਖੜੀਆਂ ਕਿ ਮੈਂ ਆਪਣੇ ਪਿਤਾ ਨੂੰ ਮਿਲਣਾ। ਸਾਨੂੰ ਉਹਨਾਂ ਦੀ ਚਰਨ ਧੂੜੀ ਬਖਸ਼ੋ ਗੁਰੂ ਪਾਤਸ਼ਾਹ। ਹੁਣ ਸੰਗਤ 'ਚ ਵੀ ਜਾਣ ਨੂੰ ਮਨਾ ਕਰ ਦਿੰਦੇ ਸੀ, ਪੈਂਦੇ ਹੁੰਦੇ ਸੀ ਕਿ ਮੈਂ ਉੱਥੇ ਤੈਨੂੰ ਕਦੀ ਨਹੀਂ ਲਿਜਾਂਦਾ। ਪਰ ਇੱਕ ਦਿਨ ਕਹਿੰਦੇ ਨਹੀਂ ਤੂੰ ਚਲੇ ਜਾਈਂ, ਮੈਂ ਅੰਮ੍ਰਿਤਸਰ ਚੱਲ ਜੂੰਗਾ ਦਰਬਾਰ ਸਾਹਿਬ ਤੇ ਤੂੰ ਉੱਥੇ ਚੱਲ ਜੀ, ਮੈਨੂੰ ਕੀ ਪ੍ਰੋਬਲਮ। ਆਪ ਜੀ ਸੰਗਤ ਦੇ ਚਰਨਾਂ ਤੇ ਸਿਰ ਰੱਖ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਅਰਦਾਸ ਆ, ਸੰਗਤ 'ਚ ਵੀ ਬਿਠਾਓ ਲਿਜਾ ਕੇ, ਮੇਰੇ ਸੁਰਤੀ ਲਵਾਓ, ਮੈਨੂੰ ਹੁਣ ਕੋਈ ਲੋੜ ਨਹੀਂ ਇਸ ਦੁਨੀਆ ਦੀ, ਮੈਨੂੰ ਤੁਹਾਡੀ ਲੋੜ ਆ, ਮੈਂ ਤੁਹਾਡੇ ਵੱਲ ਆਉਣਾ ਚਾਹੁੰਦੀ। ਮੈਂ ਬੜਾ ਦੁੱਖ ਦੇਖ ਲਿਆ ਵਾ, ਬੜਾ ਦੁੱਖ ਦੇਖ ਲਿਆ, ਉਹ ਦੁੱਖ ਸਹਾਈ ਹੋਇਆ ਗੁਰੂ ਪਾਤਸ਼ਾਹ, ਮੈਨੂੰ ਸਹਾਇਤਾ ਕੀਤੀ ਉਸ ਦੁੱਖ ਨੇ, ਮੈਨੂੰ ਗਤੀ ਦਿੱਤੀ ਆਪ ਜੀ ਵੱਲ ਆਉਣ ਦੀ। ਮੈਨੂੰ ਮੈਨੂੰ ਹੁਣ ਮਿਲਾ ਲਓ ਗੁਰੂ ਪਾਤਸ਼ਾਹ, ਮੈਨੂੰ ਖਿੱਚ ਲਓ, ਖਿੱਚ ਲਓ, ਮੈਨੂੰ ਬਹੁਤ ਜ਼ਰੂਰਤ ਹੈ, ਮੈਨੂੰ ਬਹੁਤ ਜੀ ਕਰਦਾ ਮੈਂ ਆਪਣੇ ਘਰ ਆ ਜਾ, ਆਪਣੇ ਪਿਤਾ ਦਾ ਘਰ। ਅਗਰ ਮੇਰਾ ਘਰ ਉਹੀ ਔਰ ਮੇਰੇ ਪਿਤਾ ਤੁਸੀਂ ਆ, ਤਾਂ ਮੈਨੂੰ ਪਲੀਜ਼ ਦਇਆ ਕਰੋ ਮੇਰੇ ਤੇ, ਮੈਨੂੰ ਮਿਲਾ ਲਓ, ਮਿਲਾ ਲਓ ਵਾਹਿਗੁਰੂ, ਖਿੱਚ ਲਓ ਮੈਨੂੰ ਆਪਦੇ ਵੱਲ, ਸੁਰਤੀ ਲਵਾਓ, ਮੈਨੂੰ ਜੋੜ ਲਓ। ਸੰਗਤ ਦੇ ਚਰਨਾਂ ਤੇ ਸਰ ਰੱਖ ਕੇ ਅਰਦਾਸ ਆ, ਸਾਰੀ ਸੰਗਤ ਅਰਦਾਸ ਕਰ ਦੇਣਾ ਵਾਹਿਗੁਰੂ, ਸ਼ੁਕਰਾਨਾ ਆਪ ਜੀ ਦਾ ਵਾਹਿਗੁਰੂ ਜੀ, ਸੰਗਤ ਵਾਹਿਗੁਰੂ ਜੀ ਦਾ ਸ਼ੁਕਰਾਨਾ, ਗੁਰੂ ਪਾਤਸ਼ਾਹੀ ਦਾ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ।